So hey guys, good morning, welcome to my new vlog. ਤੋ ਗਾਇਸ, ਅੱਜ ਆਪਾਂ ਕਰ ਰਹੇ ਹਾਂਗੇ ਦੀਵਾਲੀ ਦੀਆਂ ਸਫਾਈਆਂ। ਤਾਂ ਅੱਜ ਤਰੀਕ ਹੈਗੀ ਹੈਗੀ ਅੱਜ ਹੈਗੀ ਆ ਗਿਆਰਾਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ ਤੇ ਦੀਵਾਲੀ ਦੀਆਂ ਸਫਾਈਆਂ ਚੱਲ ਰਹੀਆਂ ਨੇ ਤੇ ਆਪਾਂ ਤੁਹਾਨੂੰ ਵੀ ਦਿਖਾਵਾਂਗੇ ਆਪਾਂ ਨੇ ਕੀ ਕੀ ਸਫਾਈਆਂ ਕੀਤੀਆਂ ਨੇ। ਤੇ ਉਧਰ ਮੰਮਾ ਵੀ ਸਫਾਈਆਂ ਕਰਨ ਲੱਗੇ ਪਏ ਨੇਗੇ ਤੇ ਆਪਾਂ ਨੇ ਵੀ ਆਪਾਂ ਵੀ ਸਫਾਈਆਂ ਕਰ ਰਹੇ ਹਾਂ। ਤੇ ਹਜੇ ਆਪਾਂ ਤਾਂ ਡੰਗਰ ਵਾਲੇ ਘਰ ਦੀ ਸਫਾਈ ਕਰ ਰਹੇ ਹਾਂ ਤੇ ਇਧਰੋਂ ਕਰਤਾ ਮੰਮਾ ਨੇ ਤੇ ਹੁਣ ਆਪਾਂ ਵੀ ਲੱਗ ਦਿਆਂਗੇ। ਤਾਂ ਤੁਹਾਨੂੰ ਆਪਾਂ ਮਿਲਦੇ ਆਂਗੇ ਸਫਾਈ ਕਰਦੇ ਹੋਏ। ਤਾਂ ਮੈਂ ਜ਼ਿਆਦਾ ਵਲੌਗ ਨਹੀਂ ਬਣਾਉਂਗਾ, ਤਾਂ ਆਪਾਂ ਤੁਹਾਨੂੰ ਮਿਲਦੇ ਆਂਗੇ। ਕੰਮ ਕਰਦੇ ਕਰਦੇ ਆਪਾਂ ਨੂੰ ਲੱਗੀ ਸੀ ਭੁੱਖ, ਤਾਂ ਆਪਾਂ ਲੈ ਆਏ ਨਮਕੀਨ। ਅੱਜ ਮੰਮਾ ਖਾਈਏ। ਤੇ ਉੱਧਰ ਆਪਣੀ ਕੌਫੀ ਵੀ ਰੈਡੀ ਆ, ਆਪਾਂ ਵੀ ਪੀਂਦੇ ਆ।
ਹਾਂਜੀ, ਹੁਣ ਆਪਾਂ ਬੇਟੇ ਨੂੰ ਵੀ ਕਰ ਲਿਆ ਕਾਬੂ, ਕਿਉਂਕਿ ਬੱਚਿਆਂ ਨੂੰ ਆਪਾਂ ਅਗਰ ਕੰਮ ਲਗਾਈਏ ਤਾਂ ਬੱਚੇ ਨਾਲ ਕਰਦੇ ਨੇ, ਪਰ ਮੇਰਾ ਬੇਟਾ ਬਹੁਤ ਸਿਆਣਾ ਅਤੇ ਮੇਰੀ ਗੁੜੀਆ ਅਤੇ ਬੇਟਾ ਤੁਹਾਨੂੰ ਪਤਾ ਹੀ ਹੈ, ਦੋਨੇ ਬਹੁਤ ਜ਼ਿਆਦਾ ਸਿਆਣੇ ਨੇ ਅਤੇ ਸਾਰੇ ਕੰਮ ਦੇ ਵਿੱਚ ਹੱਥ ਵਟਾਉਂਦੇ ਨੇ। ਤਾਂ ਹੀ ਬੱਚੇ ਵੱਡੇ ਹੋ ਕੇ ਕੰਮ ਨਹੀਂ ਕਰ ਪਾਉਂਦੇ ਅਗਰ ਆਪਾਂ ਉਹਨਾਂ ਨੂੰ ਛੋਟੇ ਹੁੰਦਿਆਂ ਨੂੰ ਨਹੀਂ ਲਗਾਉਂਦੇ। ਤਾਂ ਦੀਵਾਲੀ ਦੀਆਂ ਸਫਾਈਆਂ ਦੇ ਵਿੱਚ ਬੱਚਿਆਂ ਨੇ ਹੱਥ ਵਟਾਇਆ ਅਤੇ ਆਓ ਆਪਾਂ ਤੁਹਾਨੂੰ ਅੱਗੇ ਵੀਡੀਓ ਇਹਦੀ ਸ਼ੇਅਰ ਵੀ ਕਰਨੀ, ਲਾਈਕ ਵੀ।
ਸੋ ਗਾਇਸ, ਆਪਾਂ ਨੂੰ ਮਿਲ ਚੁੱਕਿਆ ਇੱਕ ਬ੍ਰੇਕ। ਆਪਾਂ ਨੂੰ
ਇਹ ਕਬਾੜ ਲੈ ਲਓ, ਕਬਾੜ।
ਜੇ ਕਿਸੇ ਨੇ ਕਬਾੜ ਲੈਣਾ ਤਾਂ ਆਪਾਂ ਨੂੰ ਕਰ ਸਕਦਾ ਸੰਪਰਕ।
ਇਹ ਇਹ ਸਾਡੀ ਦੀਵਾਲੀ ਦਾ ਖਜ਼ਾਨਾ ਹੈਗਾ ਜਿਹੜਾ ਅਸੀਂ ਵੇਚ ਕੇ, ਇਹਨਾਂ ਲੇਡੀਜ਼ ਦਾ ਬਹੁਤ ਜ਼ਿਆਦਾ ਉਹ ਹੁੰਦਾ ਗਾ। ਹੁਣ ਸਾਰਾ ਘਰ ਦਾ ਕਬਾੜ ਕੱਢ ਕੇ ਅਸੀਂ ਨਾ ਕਬਾੜੀਆਂ ਨੂੰ ਵੇਚਾਂਗੇ। ਇਹ ਨਾ ਸੌ ਦੋ ਸੌ ਰੁਪਇਆ ਵੀ ਨਾ ਜਿਹੜਾ ਕਬਾੜ ਦਾ ਮਿਲਦਾ, ਉਹ ਐਂ ਲੱਗਦਾ ਹੁੰਦਾ ਵੀ ਬਹੁਤ ਪੈਸੇ ਨੇ।
ਤੇ ਉਹ ਸਾਰੇ ਪੈਸੇ ਮੇਰੇ ਲਈ ਵੀ ਆਉਂਦੇ ਹੁੰਦੇ ਨੇ। ਜੇ ਸੋਨੇ ਇਹਨੂੰ ਖਰੀਦਣਾ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸੋ ਹੁਣ ਆਪਾਂ ਤੁਹਾਨੂੰ ਮਿਲਦੇ ਆ ਰੋਟੀ ਖਾ ਕੇ। ਤਾਂ ਚਲੋ, ਆ ਇੱਧਰ ਹੋਰ ਮਿਲ ਗਿਆ। ਆ ਦੇਖੋ।
ਆ ਸਕੂਲ ਵਾਲੇ ਸ਼ੂਜ਼। ਇਹਨਾਂ ਲੇਡੀਜ਼ ਨੂੰ ਇਹ ਆਦਤ ਹੀ ਹੁੰਦੀ ਹੈ ਨਾ ਸਾਰੀਆਂ ਚੀਜ਼ਾਂ ਸਾਂਭਣ ਦੀ, ਦੇਖ ਨਿੱਕੀ ਨਿੱਕੀਆਂ ਚੀਜ਼ਾਂ। ਇਹ ਨਾ ਇੱਕ ਮੈਂ ਹੋਰ ਚੀਜ਼ ਦੱਸਦੀ ਹੁਣ, ਮੈਂ ਨਾ ਤਾਂਬਾ ਫੂਕ ਫੂਕ ਕੇ ਨਾ ਇਸ ਤਰੀਕੇ ਨਾਲ ਨਾ ਮੈਂ ਤਾਂਬਾ ਵੀ ਕੱਢ ਲੈਂਦੀ ਹੁੰਦੀ ਹਾਂ। ਜੇ ਤੁਸੀਂ ਵੀ ਕੱਢਦੇ ਹੋ ਤਾਂ ਜ਼ਰੂਰ ਦੱਸਿਓ। ਇਹ ਕਬਾੜੀਆਂ ਵਾਂਗੂ ਅਲੱਗ-ਅਲੱਗ ਚੀਜ਼ਾਂ ਰੱਖੀਆਂ ਨੇ ਮੇਰੀਆਂ, ਤਾਂਬੇ ਦੀਆਂ ਅਲੱਗ, ਸਿਲਵਰ ਦੀਆਂ ਅਲੱਗ, ਲੋਹੇ ਦੀਆਂ। ਕਾਫੀ ਜ਼ਿਆਦਾ ਖਜ਼ਾਨਾ ਇਕੱਠਾ ਹੋ ਗਿਆ, ਕਾਫੀ ਪੈਸੇ ਮਿਲਣਗੇ।
ਆਪਣੇ ਆਪਣੇ ਦੋ ਬੋਰੀਆਂ ਭਰ ਗਈਆਂ, ਪੰਜ ਛੇ ਸੌ ਰੁਪਇਆ ਮਿਲ ਜੂਗਾ ਆਪਾਂ ਨੂੰ ਹੈ।
ਬਹੁਤ ਆ।
ਹਾਂ, ਵਾਧੂ ਆ।
ਤਾਂ ਤੁਸੀਂ ਵੀ ਆਪਾਂ ਨੂੰ ਸਪੋਰਟ ਕਰੋ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਤਾਂ ਆਪਦੇ ਐਵੇਂ ਜਿਹੇ ਜਿਹੇ ਵਲੌਗ ਆਉਂਦੇ ਰਹਿਣਗੇ। ਤਾਂ ਅੱਜ ਆਪਾਂ ਨੇ ਕਿਤੇ ਸਪੈਸ਼ਲ ਜਗ੍ਹਾ ਤੇ ਵੀ ਜਾਣਾ, ਕਿਉਂਕਿ ਅੱਜ ਮੇਰੇ ਭਾਈ ਦਾ ਬਰਥਡੇ ਹੈ, ਆਪਾਂ ਤੁਹਾਨੂੰ ਦਿਖਾਵਾਂਗੇ। ਸੋ ਫਿਲਹਾਲ ਤਾਂ ਹਜੇ ਸਫਾਈਆਂ ਚੱਲ ਰਹੀਆਂ ਨੇ।
ਚੱਲ ਡੈਡੀ ਆ ਗਏ।
ਹਾਂ, ਚਲੋ ਚਲੋ। ਆਪਣੀ ਮੱਝ ਖਾ ਰਹੀ ਹੈ। ਸੋ ਚਲੋ ਚੱਲਦੇ ਆਪਾਂ। ਗਾਇਜ਼, ਮੈਂ ਤਿਆਰ ਹੋ ਚੁੱਕਿਆ। ਤਾਂ ਆ ਸੀਗੀ ਮੇਰੀ ਲੁੱਕ। ਤਾਂ ਤੁਸੀਂ ਦੇਖ ਕੇ ਦੱਸਣਾ ਵੀ ਮੇਰੀ ਲੁੱਕ ਕਿੱਦਾਂ ਦੀ ਲੱਗ ਰਹੀ ਹੈ। ਤਾਂ ਕਮੈਂਟ ਵੀ ਜ਼ਰੂਰ ਕਰਨਾ ਜੇ ਤੁਹਾਨੂੰ ਵਧੀਆ ਲੱਗੀ ਅੱਜ ਦੀ ਵੀਡੀਓ। ਅੱਜ ਮੇਰੇ ਭਾਈ ਦਾ ਬਰਥਡੇ, ਅੱਜ ਆਪਾਂ ਉੱਥੇ ਜਾ ਰਹੇ ਹਾਂ। ਮੈਂ ਤੁਹਾਨੂੰ ਦੱਸਿਆ ਸੀਗਾ ਸ਼ੁਰੂ ਦੇ ਵਿੱਚ ਵੀ। ਸੋ ਇਹ ਨੇ ਮੇਰੇ ਨਾਨਾ ਨਾਨੀ ਤੇ ਜਿਹੜਾ ਵਿੱਚ ਬੈਠਾ ਉਹ ਮੇਰਾ ਭਾਈ ਹੈਗਾ। ਸੋ ਇਹ ਇੱਧਰਲੇ ਮੇਰੇ ਮਾਮੀ ਨੇ ਤੇ ਇੱਧਰ ਮੰਮਾ ਤੇ ਮੈਂ ਤੇ ਮੇਰਾ ਭਾਈ। ਤੇ ਸਾਨੇ ਨਾ ਬਹੁਤ ਸਾਰੀਆਂ ਫੋਟੋਆਂ ਖਿੱਚੀਆਂ ਸੀਗੀਆਂ ਤੇ ਹੁਣ ਆਹ ਵਾਲਾ ਮੇਰਾ ਭਾਈ ਹੈਗਾ। ਆਪਾਂ ਘਰੇ ਆ ਗਏ ਸੀਗੇ। ਤੇ ਜੇ ਤੁਹਾਨੂੰ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਤੇ ਆਪਾਂ ਨੇ ਨਾਨਕੀ ਜਾ ਕੇ ਕੁਛ ਜ਼ਿਆਦਾ ਇੰਨਾ ਵਲੌਗ ਨਹੀਂ ਬਣਾਇਆ, ਇਸ ਕਰਕੇ ਮੈਂ ਨਾ ਫੋਟੋਆਂ ਲਗਾਈਆਂ ਨੇਗੀਆਂ ਤੇ ਉਹ ਤੁਸੀਂ ਦੇਖ ਕੇ ਸਮਝ ਲੈਣਾ। ਤੇ ਮਿਲਦੇ ਆਪਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ, ਤਾਂ ਉਦੋਂ ਤੱਕ ਲਈ bye bye, tata, good bye. ਹੁਣ ਮੈਂ ਕਰਦਾ ਐਡੀਟਿੰਗ, ਸੋ ਬਾਏ।